ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖ ਰੱਖਿਆ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਰੂਸੀ ਔਰਤ ਸਾਲਾਂ ਤੱਕ ਭਾਰਤ ਦੇ ਜੰਗਲਾਂ ਅਤੇ ਗੁਫਾਵਾਂ ਵਿੱਚ ਰਹਿੰਦੀ ਰਹੀ। ਕਰਨਾਟਕ ਦੇ ਉੱਤਰ ਕੰਨੜ ਜ਼ਿਲ੍ਹੇ ਦੇ ਗੋ ਗੋਕਰਨ ਨੇੜੇ ਰਾਤ ਰਾਮਤੀਰਥ ਪਹਾੜੀ ਤੇ ਇੱਕ ਗੁਫਾ ਵਿੱਚ ਚਾਲੀ ਸਾਲਾਂ ਰੂਸੀ ਔਰਤ ਨੀਨਾ ਕੋਟੀਨਾ, ਜਿਸ ਨੂੰ ਮੂਹੀ ਵੀ ਕਿਹਾ ਜਾਂਦਾ ਹੈ, ਆਪਣੀਆਂ ਦੋ ਧੀਆਂ, ਛੇ ਸਾਲਾਂ ਪ੍ਰਿਆ ਤੇ ਤੇ ਚਾਰ ਸਾਲਾਂ ਅੰਮਾ ਨਾਲ ਰਹਿ ਰਹੀ ਸੀ। ਇਹ ਤਿੰਨੋਂ ਪਿਛਲੇ ਦੋ ਮਹੀਨਿਆਂ ਤੋਂ ਇਸ ਗੁਫਾ ਵਿੱਚ ਲੁਕੀਆਂ ਹੋਈਆਂ ਸਨ। ਨੀਨਾ ਦੋ ਹਜ਼ਾਰ ਸੋਲਾਂ ਵਿੱਚ ਭਾਰਤ ਆਈ ਸੀ, ਪਰ ਦੋ ਹਜ਼ਾਰ ਸਤਾਰਾਂ ਵਿੱਚ ਵੀਜ਼ਾ ਖਤਮ ਹੋਣ ਤੋਂ ਬਾਅਦ ਦੇਸ਼ ਛੱਡਣ ਦੀ ਬਜਾਏ ਜੰਗਲਾਂ ਵਿੱਚ ਰਹਿਣ ਲੱਗ ਪਈ। ਨੀਨਾ ਕਟੀਨਾ ਨੇ ਆਪਣੀਆਂ ਧੀਆਂ ਨੂੰ ਜੰਗਲ ਵਿੱਚ ਹੀ ਜਨਮ ਦਿੱਤਾ। ਉਹਨਾਂ ਨੂੰ ਯੋਗਾ, ਧਿਆਨ, ਪੇਂਟਿੰਗ ਅਤੇ ਅਧਿਆਤਮਿਕਤਾ ਸਿਖਾਈ। ਪਰਿਵਾਰ ਤੁਰੰਤ ਨਿਊਡਲਜ਼, ਫਲ, ਫੁੱਲ, ਪੱਤੇ ਅਤੇ ਕੁਦਰਤੀ ਸਰੋਤਾਂ 'ਤੇ ਨਿਰਭਰ ਕਰਦਾ ਸੀ। ਤਿੰਨੋਂ ਪਲਾਸਟਿਕ ਦੀਆਂ ਚਾਦਰਾਂ 'ਤੇ ਸੌਂਦੇ ਸਨ ਅਤੇ ਕੁਦਰਤੀ ਰੋਸ਼ਨੀ ਦੀ ਵਰਤੋਂ ਕਰਦੇ ਸਨ। ਨੀਨਾ ਨੇ ਪੁਲਿਸ ਨੂੰ ਦੱਸਿਆ, ਸੱਪ ਸੱਪ ਸਾਡੇ ਦੋਸਤ ਹਨ। ਜਦ ਤੱਕ ਅਸੀਂ ਉਹਨਾਂ ਨੂੰ ਪਰੇਸ਼ਾਨ ਨਹੀਂ ਕਰਦੇ, ਉਹ ਸਾਨੂੰ ਨੁਕਸਾਨ ਨਹੀਂ ਪਹੁੰਚਾਉਂਦੇ। ਉਹ ਖਤਰਨਾਕ ਜੰਗਲੀ ਜੀਵਾਂ ਅਤੇ ਜ਼ਮੀਨ ਖਿਸਕਣ ਵਾਲੇ ਖੇਤਰ ਵਿੱਚ ਵੀ ਸੁਰੱਖਿਅਤ ਰਹੇ। ਨੌਂ ਜੁਲਾਈ ਨੂੰ ਪੁਲਿਸ ਨੇ ਗੁਫਾ ਦੇ ਨੇੜੇ ਸਾੜੀਆਂ ਅਤੇ ਪਲਾਸਟਿਕ ਦੇ ਕਵਰ ਦੇਖ ਕੇ ਜਾਂਚ ਕੀਤੀ। ਗੁਫਾ ਵਿੱਚ ਰੁਦਰ ਦੀ ਮੂਰਤੀ, ਰੂਸੀ ਕਿਤਾਬਾਂ ਅਤੇ ਹਿੰਦੂ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਮਿਲੀਆਂ। ਪੁਲਿਸ ਨੇ ਨੀਨਾ ਅਤੇ ਉਸ ਦੀਆਂ ਧੀਆਂ ਨੂੰ ਬਚਾ ਕੇ ਕੁਮਤਾ ਤਾਲੁਕਾ ਦੇ ਇੱਕ ਆਸ਼ਰਮ ਵਿੱਚ ਭੇਜ ਦਿੱਤਾ, ਜਿੱਥੇ ਅੱਸੀ ਸਾਲਾਂ ਸਵਾਮੀ ਉਹਨਾਂ ਦੀ ਦੇਖਭਾਲ ਕਰ ਰਹੇ ਹਨ। ਨੀਨਾ ਦਾ ਪਾਸਪੋਰਟ ਅਤੇ ਮਿਆਦ ਪੁੱਗ ਚੁੱਕਾ ਵੀਜ਼ਾ ਮਿਲਿਆ, ਜਿਸ ਦੀ ਮਿਆਦ ਦੋ ਹਜ਼ਾਰ ਸਤਾਰਾਂ ਵਿੱਚ ਖਤਮ ਹੋ ਗਈ ਸੀ। ਨੀਨਾ ਨੇ ਪਹਿਲਾਂ ਦਾਅਵਾ ਕੀਤਾ ਸੀ ਕੀਤਾ ਕਿ ਕਾਗਜ਼ਾਤ ਗੁੰਮ ਹੋ ਗਏ ਸਨ, ਪਰ ਜਾਂਚ ਦੌਰਾਨ ਸੱਚਾਈ ਸਾਹਮਣੇ ਆ ਗਈ। ਦੋ ਹਜ਼ਾਰ ਅਠਾਰਾਂ ਵਿੱਚ ਨੇਪਾਲ ਲਈ ਐਗਜ਼ਿਟ ਪਰਮਿਟ ਲੈ ਕੇ ਵੀ ਉਹ ਭਾਰਤ ਵਾਪਸ ਆ ਗਈ। ਹੁਣ ਨੀਨਾ ਅਤੇ ਉਸ ਦੀਆਂ ਧੀਆਂ ਨੂੰ ਰੂਸ ਵਾਪਸ ਭੇਜਣ ਦੀ ਕਾਨੂੰਨੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਨੀਨਾ ਕਟੀਨਾ ਦੀ ਕਹਾਣੀ ਵਿਲੱਖਣ ਹੈ। ਉਸ ਨੇ ਆਪਣੇ ਪਰਿਵਾਰ ਦੀ ਸੁਰੱਖਿਆ ਅਤੇ ਆਜ਼ਾਦੀ ਲਈ ਜੰਗਲਾਂ, ਗੁਫਾਵਾਂ ਅਤੇ ਕੁਦਰਤੀ ਜੀਵਨ ਨੂੰ ਚੁਣਿਆ। ਹੁਣ ਉਸ ਦੇ ਭਾਰਤ ਵਿੱਚ ਰਹਿਣ ਦੇ ਦਿਨ ਲਗਭਗ ਖਤਮ ਹੋ ਚੁੱਕੇ ਹਨ, ਪਰ ਉਸ ਦੀ ਜੰਗਲ ਦੀ ਜ਼ਿੰਦਗੀ ਅਤੇ ਆਤਮ ਨਿਰਭਰਤਾ ਦੀ ਕਹਾਣੀ ਲੋਕਾਂ ਵਿੱਚ ਚਰਚਾ ਦਾ ਵਿਸ਼ਾ ਬਣ ਬਣੀ ਹੋਈ ਹੈ। ਕਰਨਾਟਕ ਦੇ ਉੱਤਰ ਕੰਨੜ ਜ਼ਿਲ੍ਹੇ ਦੇ ਗੋ ਗੋਕਰਨ ਨੇੜੇ ਰਾਮਤੀਰਥ ਪਹਾੜੀ ਦੇ ਇੱਕ ਗੁਫਾ ਵਿੱਚ ਚੌਦਾਂ ਸਾਲਾਂ ਔਰਤ ਨੀਨਾ ਕਟੀਨਾ ਰਹਿ ਰਹੀ ਸੀ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।